ਰਾਗ ਮਲਾਰ ਮਹੱਲਾ ਪੰਜਵਾਂ, ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਦੀਸੈ ਬ੍ਰਹਮ ਪਸਾਰ, ਗੁਰਮੁਖ ਤ੍ਰੈ ਗੁਣੀਆਂ ਵਿਸਥਾਰ, ਗੁਰਮੁਖ ਨਾਦ ਬੇਦ ਵਿਚਾਰ, ਬਿਨ ਗੁਰ ਪੂਰੇ ਘੋਰ ਅੰਧਾਰ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ, ਗੁਰ ਉਪਦੇਸ ਹਰ ਹਿਰਦੈ ਵਸਿਉ। ਸਾਸ ਗਰਾਸ ਆਪਣਾ ਖਸਮ ਧਿਆਈਐ। ਰਹਾਉ। ਗੁਰ ਕੇ ਚਰਨ ਵਿਟਹੁ ਬਲ ਜਾਉ, ਗੁਰ ਕੇ ਗੁਣ ਅਨਦਿਨ ਨਿਤ ਗਾਉ। ਗੁਰ ਕੀ ਧੂੜ ਕਰਉ ਇਸ਼ਨਾਨ, ਸਾਚੀ ਦਰਗਾਹ ਪਾਈਐ ਮਾਨ। ਗੁਰ ਬੋਹਿਥ ਭਵਜਲ ਤਾਰਨਹਾਰ, ਗੁਰ ਭੇਟਿਐ ਨਾ ਹੋਏ ਜੋਨ ਅਵਤਾਰ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕਉ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰ, ਗੁਰ ਮੇਰੀ ਵਰਤਨ ਗੁਰ ਪਰਵਾਰ, ਗੁਰ ਮੇਰਾ ਖਸਮ ਸਤਿਗੁਰ ਸਰਨਾਈ। ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ। ਮਲਾਰ ਮਹੱਲਾ ਪੰਜਵਾਂ। ਗੁਰ ਕੇ ਚਰਨ ਹਿਰਦੈ ਵਸਾਈ, ਕਰ ਕਿਰਪਾ ਪ੍ਰਭ ਆਪ ਮਿਲਾਈ। ਆਪਣੇ ਸੇਵਕ ਕੋ ਲਏ ਪ੍ਰਭ ਲਾਈ, ਤਾਂ ਕੀ ਕੀਮਤ ਕਹੀ ਨਾ ਜਾਈ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ। ਆਠ ਪਹਿਰ ਤੇਰੇ ਰੰਗ ਰਾਤੇ। ਰਹਾਉ। ਗਾਵਣ ਸੁਣਨ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸਾਚ ਸਮਾਣਾ। ਜਪ ਜਪ ਜੀਵਹਿ ਤੇਰਾ ਨਾਉ, ਤੁਝ ਬਿਨ ਦੂਜਾ ਨਾਹੀ ਥਾਉ। ਦੁਖ ਸੁਖ ਕਰਤੇ ਹੁਕਮ ਰਜਾਏ, ਭਾਣੈ ਬਖਸ਼ ਭਾਣੈ ਦੇ ਸਜਾਏ। ਦੁਹਾਂ ਸਿਰਿਆਂ ਕਾ ਕਰਤਾ ਆਪ, ਕੁਰਬਾਨ ਜਾਈ ਤੇਰੇ ਪ੍ਰਤਾਪ। ਤੇਰੀ ਕੀਮਤ ਤੂੰ ਹੈ ਜਾਣਹਿ, ਤੂੰ ਆਪੇ ਬੂਝਹਿ ਸੁਣ ਆਪ ਵਖਾਣਹਿ। ਸੇਈ ਭਗਤ ਜੋ ਤੁਧ ਭਾਣੇ, ਨਾਨਕ ਤਿਨ ਕੈ ਸਦ ਕੁਰਬਾਣੇ। ਮਲਾਰ ਮਹੱਲਾ ਪੰਜਵਾਂ। ਪਰਮੇਸ਼ਰ ਹੋਆ ਦਇਆਲ, ਮੇਘ ਵਰਸੈ ਅੰਮ੍ਰਿਤ ਧਾਰ। ਸਗਲੇ ਜੀ ਜੰਤ ਤ੍ਰਿਪਤਾਸੇ, ਕਾਰਜ ਆਏ ਪੂਰੇ ਰਾਸੇ। ਸਦਾ ਸਦਾ ਮਨ ਨਾਮ ਸਮਾਲ, ਗੁਰ ਪੂਰੇ ਕੀ ਸੇਵਾ ਪਾਇਆ। ਐਥੈ ਉਥੈ ਨਿਬਹਿ ਨਾਲ। ਰਹਾਉ। ਦੁਖ ਭੰਨਾ ਭੈ ਭੰਜਨ ਹਾਰ, ਆਪਣਿਆਂ ਜੀਆਂ ਕੀ ਕੀਤੀ ਸਾਰ। ਰਾਖਨ ਹਾਰ ਸਦਾ ਮਿਹਰਵਾਨ, ਸਦਾ ਸਦਾ ਜਾਈਐ ਕੁਰਬਾਨ। ਕਾਲ ਗਵਾਇਆ ਕਰਤੈ ਆਪ, ਸਦਾ ਸਦਾ ਮਨ ਤਿਸਨੋ ਜਾਪ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵੋ ਨਿਤ ਨਿਤ ਭਗਵੰਤ। ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣਹਿ ਪ੍ਰਤਾਪ। ਨਾਵੈ ਕੀ ਪੈਜ ਰਖਦਾ ਆਇਆ, ਨਾਨਕ ਬੋਲੇ ਤਿਸ ਕਾ ਬੁਲਾਇਆ। ਮਲਾਰ ਮਹੱਲਾ ਪੰਜਵਾਂ। ਗੁਰ ਸਰਣਾਈ ਸਗਲ ਨਿਧਾਨ, ਸਾਚੀ ਦਰਗਾਹ ਪਾਈਐ ਮਾਨ। ਭ੍ਰਮ ਭਉ ਦੂਖ ਦਰਦ ਸਭ ਜਾਏ, ਸਾਧ ਸੰਗ ਸਦ ਹਰ ਗੁਣ ਗਾਏ। ਮਨ ਮੇਰੇ ਗੁਰ ਪੂਰਾ ਸਲਾਹੀ, ਨਾਮ ਨਿਧਾਨ ਜਪੋ ਦਿਨ ਰਾਤੀ, ਮਨ ਚਿੰਦੇ ਫਲ ਪਾਏ ਰਹਾਉ। ਸਤਿਗੁਰ ਜੇ ਵਡ ਅਵਰ ਨਾ ਕੋਈ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਜਨਮ ਮਰਨ ਦੂਖ ਤੇ ਰਾਖੈ, ਮਾਇਆ ਬਿਖ ਫਿਰ ਬਹੁੜ ਨਾ ਚਾਖੈ। ਗੁਰ ਕੀ ਮਹਿਮਾ ਕਥਨ ਨਾ ਜਾਈ, ਗੁਰ ਪਰਮੇਸ਼ਰ ਸਾਚੈ ਨਾਈ। ਸਚ ਸੰਜਮ ਕਰਨੀ ਸਭ ਸਾਚੀ, ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ। ਗੁਰ ਪੂਰਾ ਪਾਈਐ ਵਡ ਭਾਗ, ਕਾਮ ਕ੍ਰੋਧ ਲੋਭ ਮਨ ਤੇ ਤਿਆਗ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਨਾਰ ਪ੍ਰਿਆ ਦਇਆਰ ਸਿਉ ਰੰਗ ਕੀਆ, ਕੀਨੋ ਰੀ ਸਗਲ ਸ਼ਿੰਗਾਰ, ਤਜਿਓ ਰੀ ਸਗਲ ਵਿਕਾਰ, ਧਾਵਤੋ ਅਸਥਰ ਥੀਆ ਰਹਾਉ। ਐਸੇ ਰੇ ਮਨ ਪਾਏ ਕੈ ਆਪ ਗੁਆਏ ਕੈ, ਕਰ ਸਾਧਨ ਸਿਉ ਸੰਗ, ਬਾਜੇ ਬਜਹਿ ਮਿਰਦੰਗ ਅਨਾਹਦ ਕੋਕਲਰੀ, RAM ਨਾਮ ਬੋਲੇ ਮਧੁਰ ਬੈਨ ਅਤ ਸੁਹੀਆ। ਐਸੀ ਤੇਰੇ ਦਰਸ਼ਨ ਕੀ ਸੋਭ, ਅਤ ਅਪਾਰ ਪ੍ਰਿਯ ਅਮੋਘ। ਤੈਸੇ ਹੀ ਸੰਗ ਸੰਤ ਬਨੇ, ਭਵ ਉਤਾਰ ਨਾਮ ਭਨੇ। ਰਮ ਰਾਮ ਰਾਮ ਮਾਲ, ਮਨ ਫੇਰ ਤੇ ਹਰ ਸੰਗ ਸੰਗੀਆ, ਜਨ ਨਾਨਕ ਪ੍ਰਿਉ ਪ੍ਰੀਤਮ ਥੀਆ। ਮਲਾਰ ਮਹੱਲਾ ਪੰਜਵਾਂ। ਮਨ ਘਨੈ ਭ੍ਰਮੈ ਬਨੈ, ਉਮਕ ਤਰਸ ਚਾਲੈ, ਪ੍ਰਭ ਮਿਲਬੇ ਕੀ ਚਾਹਾ ਰਹਾਉ। ਤ੍ਰੈ ਗੁਣ ਮਾਈ ਮੋਹਿ ਆਈ, ਕਹਉ ਬੇਦਨ ਕਾਹੇ। ਆਨ ਉਪਾਵ ਸਗਰ ਕੀਏ, ਨਹਿ ਦੂਖ ਸਾਕਹਿ ਲਾਹੇ। ਭਜ ਸਰਨ ਸਾਧੂ ਨਾਨਕਾ, ਮਿਲ ਗੁਣ ਗੋਬਿੰਦਹਿ ਗਾਹੇ। ਮਲਾਰ ਮਹੱਲਾ ਪੰਜਵਾਂ। ਪ੍ਰਿਆ ਕੀ ਸੋਭ ਸੁਹਾਵਨੀ ਨੀਕੀ, ਹਾ ਹਾ ਹੂ ਹੂ ਗੰਧਰਬ ਅਪਸਰਾ, ਆਨੰਦ ਮੰਗਲ ਰਸ ਗਾਵਨੀ ਨੀਕੀ ਰਹਾਉ। ਤੁਨਤ ਲਲਤ ਗੁਨਗਿਆ ਅਨਕ ਭਾਂਤ, ਬਹੁ ਬਿਧ ਰੂਪ ਦਿਖਾਵਨੀ ਨੀਕੀ। ਗਿਰ ਤਰ ਜਲ ਥਲ ਭਵਨ ਭਰਪੁਰ, ਘਟ ਘਟ ਲਾਲਨ ਛਾਵਨੀ ਨੀਕੀ। ਸਾਧ ਸੰਗ ਰਾਮਈਆ ਰਸ ਪਾਇਓ, ਨਾਨਕ ਜਾਂ ਕੈ ਭਾਵਨੀ ਨੀਕੀ। ਮਲਾਰ ਮਹੱਲਾ ਪੰਜਵਾਂ। ਗੁਰ ਪ੍ਰੀਤ ਪਿਆਰੇ, ਚਰਨ ਕਮਲ ਹਿਰਦਿ ਅੰਤਰ ਧਾਰੇ। ਰਹਾਉ। ਦਰਸ ਸਫਲਿਓ ਦਰਸ ਪੇਖਿਓ, ਗਏ ਕਿਲਬਿਖ ਗਏ, ਮਨ ਨਿਰਮਲ ਉਜਿਆਰੇ। ਬਿਸਮ ਬਿਸਮੈ ਬਿਸਮ ਭਈ, ਅਘ ਕੋਟ ਹਰ ਤੇ ਨਾਮ ਲਈ। ਗੁਰ ਚਰਨ ਮਸਤਕ ਡਾਰ ਪਹੀ, ਪ੍ਰਭ ਏਕ ਤੂੰ ਹੀ ਏਕ ਤੂੰ ਹੀ, ਭਗਤ ਟੇਕ ਤੁਹਾਰੀ, ਜਨ ਨਾਨਕ ਸਰਨ ਦੁਆਰੀ। ਮਲਾਰ ਮਹੱਲਾ ਪੰਜਵਾਂ। ਬਰਸ ਸਰਸ ਆਗਿਆ, ਹੋਹਿ ਆਨੰਦ ਸਗਲ ਭਾਗ। ਰਹਾਉ। ਸੰਤ ਸੰਗੇ ਮਨ ਪਰਫੜੈ, ਮਿਲ ਮੇਘ ਧਰ ਸੁਹਾਗ। ਘਨ ਘੋਰ ਪ੍ਰੀਤ ਮੋਰ, ਚਿਤ ਚਾਤ੍ਰਿਕ ਬੂੰਦ ਓਰ। ਐਸੋ ਹਰ ਸੰਗੇ ਮਨ ਮੋਹ, ਤਿਆਗ ਮਾਇਆ ਧੋਹ, ਮਿਲ ਸੰਤ ਨਾਨਕ ਜਾਗਿਆ। ਮਲਾਰ ਮਹੱਲਾ ਪੰਜਵਾਂ। ਗੁਣ ਗੋਪਾਲ ਗਾਓ ਨੀਤ, RAM ਨਾਮ ਧਾਰ ਚੀਤ। ਰਹਾਉ। ਛੋਡ ਮਾਨ ਤਜ ਗੁਮਾਨ, ਮਿਲ ਸਾਧੂਆਂ ਕੈ ਸੰਗ। ਹਰ ਸਿਮਰ ਏਕ ਰੰਗ, ਮਿਟ ਜਾਹੇ ਦੋਖ ਮੀਤ। ਪਾਰ ਬ੍ਰਹਮ ਭਏ ਦਿਆਲ, ਬਿਨਸ ਗਏ ਬਿਖੈ ਜੰਜਾਲ। ਸਾਧ ਜਨਾ ਕੈ ਚਰਨ ਲਾਗ, ਨਾਨਕ ਗਾਵੈ ਗੋਬਿੰਦ ਨੀਤ। ਮਲਾਰ ਮਹੱਲਾ ਪੰਜਵਾਂ। ਕਨ ਗਰਜਤ ਗੋਬਿੰਦ ਰੂਪ, ਗੁਣ ਗਾਵਤ ਸੁਖ ਚੈਨ। ਰਹਾਉ। ਹਰ ਚਰਨ ਸਰਨ ਤਰਨ ਸਾਗਰ, ਤੁਨ ਅਨਹਤਾ ਰਸ ਬੈਨ। ਪਥਕ ਪਿਆਸ ਚਿਤ ਸਰੋਵਰ, ਆਤਮ ਜਲ ਲੈਨ। ਹਰ ਦਰਸ ਪ੍ਰੇਮ ਜਨ ਨਾਨਕ, ਕਰ ਕਿਰਪਾ ਪ੍ਰਭ ਦੇਨ। ਮਲਾਰ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ। ਰਹਾਉ। ਪ੍ਰਾਨ ਨਾਥ ਅਨਾਥ ਸਖੀ, ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਮਲਾਰ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਕਵੀ ਨੈਣ ਨੀਂਦ ਨਹਿ ਚਾਹੈ, ਬਿਨ ਪਿਰ ਨੀਂਦ ਨਾ ਪਾਈ। ਸੂਰ ਚਰੈ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ। ਪਿਰ ਭਾਵੈ ਪ੍ਰੇਮ ਸਖਾਈ, ਤਿਸ ਬਿਨ ਘੜੀ ਨਹੀਂ ਜਗ ਜੀਵਾ, ਐਸੀ ਪਿਆਸ ਤਸਾਈ। ਰਹਾਉ। ਸਰਵਰ ਕਮਲ ਕਿਰਨ ਅਕਾਸੀ, ਬਿਗਸੈ ਸਹਿਜ ਸੁਭਾਈ। ਪ੍ਰੀਤਮ ਪ੍ਰੀਤ ਬਣੀ ਅਬ ਐਸੀ, ਜੋਤੀ ਜੋਤ ਮਲਾਈ। ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਟੇਰੈ, ਬਿਲਪ ਕਰੈ ਬਿਲਲਾਈ। ਕਨਹਰ ਘੋਰ ਦਸੋ ਦਿਸ ਬਰਸੈ, ਬਿਨ ਜਲ ਪਿਆਸ ਨਾ ਜਾਈ। ਮੀਨ ਨਿਵਾਸ ਉਪਜੈ ਜਲ ਹੀ ਤੇ, ਸੁਖ ਦੁਖ ਪੁਰਬ ਕਮਾਈ। ਖਿਨ ਤਿਲ ਰਹਿ ਨਾ ਸਕੈ ਪਲ ਜਲ ਬਿਨ, ਮਰਨ ਜੀਵਨ ਤਿਸ ਤਾਈ। ਧਨ ਵਾਂਢੀ ਪਿਰ ਦੇਸ ਨਿਵਾਸੀ, ਸੱਚੇ ਗੁਰ ਪਹਿ ਸ਼ਬਦ ਪਠਾਈ। ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ, ਭਗਤ ਰਤੀ ਹਰ ਖਾਈ। ਪ੍ਰਿਉ ਪ੍ਰਿਉ ਕਰੈ ਸਭੈ ਹੈ ਜੇਤੀ, ਗੁਰ ਭਾਵੈ ਪ੍ਰਿਉ ਪਾਈ। ਪ੍ਰਿਉ ਨਾਲੇ ਸਦ ਹੀ ਸੱਚ ਸੰਗੇ, ਨਦਰੀ ਮੇਲ ਮਲਾਈ। ਸਭ ਮਹਿ ਜੀਉ ਜੀਉ ਹੈ ਸੋਈ, ਘਟ ਘਟ ਰਹਿਆ ਸਮਾਈ। ਗੁਰ ਪ੍ਰਸਾਦ ਘਰ ਹੀ ਪਰਗਾਸਿਆ, ਸਹਜੇ ਸਹਿਜ ਸਮਾਈ। ਆਪਣਾ ਕਾਜ ਸਵਾਰੋ ਆਪੇ, ਸੁਖ ਦਾਤੇ ਗੋਸਾਈ। ਗੁਰ ਪ੍ਰਸਾਦ ਘਰ ਹੀ ਪਿਰ ਪਾਇਆ, ਤਉ ਨਾਨਕ ਤਪਤ ਬੁਝਾਈ। ਮਲਾਰ ਮਹੱਲਾ।